ਜੋ ਸਿਆਸੀ ਸਜ਼ਾਵਾਂ ਦਿੱਤੀਆਂ ਗਈਆਂ ਉਹ ਤੇ ਕੁਝ ਨਹੀਂ ਹੋਇਆ। ਦੂਸਰੇ ਬੰਨੇ ਜਿਹੜੇ ਜਥੇਦਾਰ ਸਾਹਿਬਾਨ ਨੇ ਇੱਕ ਯੋਗ ਰੋਲ ਇਸ ਸਾਰੇ ਮਸਲੇ ਦੇ ਵਿੱਚ ਅਦਾ ਕੀਤਾ ਸੀ, ਉਹਨਾਂ ਨੂੰ ਹੀ ਅੱਜ ਜਿਹੜਾ ਹੈ ਲਾਂਭੇ ਕਰ ਦਿੱਤਾ ਗਿਆ। ਕੀ ਅਰਥ ਨੇ ਇਸ ਦੇ?
ਸੋ ਅਕਾਲੀ ਲੀਡਰਸ਼ਿਪ ਤਖਤ ਸਾਹਿਬਾਨ ਦੀ ਸਰਵਉੱਚਤਾ ਨਹੀਂ ਬਹਾਲ ਹੋਣਾ ਦੇਣਾ ਚਾਹੁੰਦੇ।
ਹੂੰ
ਉਹ ਜਿਹੜੇ ਜਥੇਦਾਰ ਸਾਹਿਬਾਨ ਆ, ਉਹਨਾਂ ਨੂੰ ਮਹਿਜ਼ ਗ੍ਰੰਥੀਆਂ ਦੇ ਤੌਰ ਤੇ ਔਰ ਆਪਣੇ ਨੌਕਰਾਂ ਦੇ ਤੌਰ ਤੇ ਵਰਤਣਾ ਚਾਹੁੰਦੇ ਆ। ਉਹਨਾਂ ਨੂੰ ਲੱਗਦਾ ਵੀ ਇਹ ਪੰਥ ਦੇ ਫੈਸਲੇ ਲੈਣ ਦਾ ਜਿਹੜਾ ਅਧਿਕਾਰ ਆ ਸਿਰਫ ਅਕਾਲੀ ਲੀਡਰਸ਼ਿਪ ਕੋਲ ਆ, ਜਿਹੜਾ ਕਿ ਨਹੀਂ ਹੈ।
ਹੂੰ
ਸੋ ਜਿਹੜੇ ਪੰਜ ਤਖਤਾਂ ਦੇ ਜਥੇਦਾਰ ਸਾਹਿਬਾਨ ਆ, ਉਹ ਸਾਡੀ ਸੁਪਰੀਮ ਅਥਾਰਟੀ ਹੈਗੀ ਆ।
ਜੀ ਜੀ ਹੂੰ
ਉਹ ਸੁਪਰੀਮ ਅਥਾਰਟੀ ਇਕੱਲੀ ਭਾਰਤ ਦੇ ਪ੍ਰਧਾਨ ਮੰਤਰੀ ਨਾਲ ਹੀ ਨਹੀਂ, ਦੁਨੀਆ ਭਰ ਦੇ ਕਿਸੇ ਵੀ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਨਾਲ ਗੱਲ ਕਰਨ ਦਾ ਹੱਕ ਰੱਖਦੀ ਆ ਸਿੱਖਾਂ ਦੇ ਬਿਹਾਫ ਤੇ, ਹਨਾ।
ਜੀ ਜੀ ਹੂੰ ਹੂੰ
ਉਹ ਗਿਆਨੀ ਹਰਪ੍ਰੀਤ ਸਿੰਘ ਤੇ ਕਾਰਵਾਈ ਕਰਕੇ ਬਾਕੀ ਜਥੇਦਾਰਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਵੀ ਜੇ ਤੁਹਾਨੂੰ ਆਪਣੀਆਂ ਨੌਕਰੀਆਂ ਸੁਰੱਖਿਅਤ ਚਾਹੀਦੀਆਂ ਤਾਂ ਤੁਹਾਨੂੰ ਅਕਾਲੀ ਲੀਡਰਸ਼ਿਪ ਦੇ ਸੁਪਨਿਆਂ ਅਨੁਸਾਰ, ਉਹਨਾਂ ਦੀਆਂ ਹਦਾਇਤਾਂ ਤੇ ਔਰ ਉਹਨਾਂ ਦੇ ਹੁਕਮਾਂ ਤੇ ਚੱਲਣਾ ਪਊਗਾ।
ਹੂੰ ਹੂੰ
ਸੋ ਇਹਦੇ ਅਰਥ ਆ ਜਿਹੜੇ ਇਹ ਨਿਕਲਦੇ ਆ, ਸਜ਼ਾ ਬਦਲੇ ਸਜ਼ਾ ਜਿਹੜੀ ਉਹ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਦੇਣ ਦਾ ਯਤਨ ਕਰਿਆ। ਸੋ ਅੱਜ ਜਥੇਦਾਰ ਸਾਹਿਬਾਨ ਨੇ ਹਰਜਿੰਦਰ ਸਿੰਘ ਧਾਮੀ ਨਾਲ ਮੁਲਾਕਾਤ ਵੀ ਕਰੀ ਆ। ਉਹਨੂੰ ਕਿਹਾ ਹੈਗਾ ਵੀ ਜਿਹੜੀ ਸ਼ਿਕਾਇਤ ਆਈ ਸੀ ਉਹ ਸ਼੍ਰੋਮਣੀ ਕਮੇਟੀ ਨੂੰ ਐਕਸੈਪਟ ਹੀ ਨਹੀਂ ਕਰਨੀ ਚਾਹੀਦੀ, ਉਹ ਸਿੱਧੀ ਜਥੇਦਾਰਾਂ ਕੋਲ ਆਉਣੀ ਚਾਹੀਦੀ ਸੀ।
ਹੂੰ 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 ਜੀ ਜੀ
ਸੋ ਸਿੰਘ ਸਾਹਿਬਾਨ ਨੇ ਲੈਣੀ ਸੀ। ਸੋ ਟੈਕਨੀਕਲੀ ਅਸੀਂ ਬਹੁਤ ਸਾਰੇ ਮਾਹਰਾਂ ਨਾਲ ਗੱਲ ਕਰੀ ਆ, ਉਹਨਾਂ ਦਾ ਇਹੀ ਕਹਿਣਾ ਹੈਗਾ ਵੀ ਸ਼੍ਰੋਮਣੀ ਕਮੇਟੀ ਕੰਪੀਟੈਂਟ ਅਥਾਰਟੀ ਨਹੀਂ ਹੈ ਜਿਹੜੇ ਸਿਟਿੰਗ ਜਥੇਦਾਰ ਆ ਉਹਨਾਂ ਦੇ ਖਿਲਾਫ ਕੋਈ ਵੀ ਕਾਰਵਾਈ ਕਰਨ ਲਈ।
ਹੂੰ
ਉਹਦੇ ਲਈ ਕਾਰਵਾਈ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਉਹ ਕਰ ਸਕਦਾ। ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਖਿਲਾਫ ਕੋਈ ਸ਼ਿਕਾਇਤ ਆਉਂਦੀ ਆ ਤਾਂ ਉਹ ਸ਼੍ਰੀ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਆਥੋਰਾਈਜ਼ਡ ਆ, ਉਹ ਕਰ ਸਕਦਾ।
ਹੂੰ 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 ਹੂੰ
ਟੈਕਨੀਕਲ ਜਿਹੜੀ ਗੱਲ ਹੈਗੀ ਆ ਉਹ ਇਹ ਹੈ। ਬਾਦਲ ਪਰਿਵਾਰ ਉਹਨਾਂ ਹੀ ਲੀਹਾਂ ਤੇ ਚੱਲ ਪਿਆ ਹੈਗੀਆਂ ਜਿਨ੍ਹਾਂ ਲੀਹਾਂ ਤੇ 1999 ਚ ਚੱਲਿਆ, ਵੀ ਜਿਸ ਤਰ੍ਹਾਂ ਜਲੀਲ ਕਰਕੇ ਉਹਨਾਂ ਨੇ ਭਾਈ ਰਣਜੀਤ ਸਿੰਘ ਨੂੰ ਕੱਢਿਆ ਸੀ, ਦਿਨਾਂ ਦਿਨਾਂ ਵਿੱਚ ਹੀ ਐਗਜ਼ੈਕਟਿਵ ਕਮੇਟੀ ਦੀਆਂ ਮੀਟਿੰਗਾਂ ਹੋਈਆਂ, ਕਦੇ ਹਰਿਆਣੇ ਵਿੱਚ, ਕਦੇ ਉੱਤਰ ਪ੍ਰਦੇਸ਼ ਵਿੱਚ, ਕਦੇ ਕਿਤੇ, ਹਨਾ।
ਹੂੰ ਹੂੰ ਹੂੰ
ਸੋ ਬਿਲਕੁਲ ਉਹ ਇਹਨਾਂ ਨੇ ਸਬਕ ਨਹੀਂ ਸਿੱਖਿਆ ਇੰਨੇ ਵੱਡੇ ਸਾਕਿਆਂ ਤੋਂ ਬਾਅਦ ਵੀ।
ਹੂੰ ਜੀ
ਅੱਜ ਫੇਰ ਉਹ ਜਥੇਦਾਰ ਸਾਹਿਬਾਨ ਨਾਲ ਤੇ ਉਹਨਾਂ ਸਿੱਖ ਸੰਸਥਾਵਾਂ ਨਾਲ ਜਿਹੜਾ ਹੈਗਾ ਵੀ ਇੱਕ ਤਰ੍ਹਾਂ ਨਾਲ ਕ੍ਰਾਈਸਿਸ ਵਿੱਚ ਆ ਰਿਹਾ ਹੈਗਾ, ਜਿਹੜਾ ਕਿ ਬਹੁਤ ਮੰਦਭਾਗਾ ਹੈ। ਇਹਨਾਂ ਦੇ ਸਰਵਾਈਵਲ ਐਂਡ ਰਿਵਾਈਵਲ ਲਈ ਇਹ ਬਹੁਤ ਦੁਖਦਾਈ ਟਾਈਮ ਆ ਜਿਹੜਾ ਆ ਰਿਹਾ। ਸੋ ਫਖਰੇ ਕੌਮ ਵਾਪਸ ਲੈਣ ਨਾਲ ਬਾਦਲ ਪਰਿਵਾਰ ਦੀ ਜਿਹੜੀ ਹੈਗੀ ਆ ਇੱਕ ਤਰ੍ਹਾਂ ਨਾਲ ਸਿਧਾਂਤਕ ਪੈਂਠ ਸੀ, ਉਹ ਖਤਮ ਹੋ ਗਈ ਹੈ।
ਹੂੰ ਜੀ।
ਉਹ ਉਹਨਾਂ ਦੇ ਜਿਹੜੇ ਹੁਣ ਪੁੱਤ ਪੋਤੇ ਆ ਗਾਂਹ, ਉਹ ਪੀੜ੍ਹੀਆਂ ਤੱਕ ਯਾਦ ਰੱਖਣਗੇ ਵੀ ਅਕਾਲ ਤਖਤ ਨੇ ਸਾਤੋਂ ਜਿਹੜਾ ਸਨਮਾਨ ਆ ਉਹ ਵਾਪਸ ਲੈ ਲਿਆ ਸੀ। ਇਹ ਇੱਕ ਜਲਾਲਤ ਭਰੀ ਕਾਰਵਾਈ ਆ, ਇਹ ਸੰਦੇਸ਼ ਆ ਬਾਦਲ ਪਰਿਵਾਰ ਨੂੰ ਵੀ ਜੇ ਉਹ ਸਮਝਦਾਰ ਹੈਗਾ ਤਾਂ ਰਾਜਨੀਤੀ ਛੱਡ ਕੇ ਘਰੇ ਬੈਠ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ 'ਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਆਪਾਂ ਕਰਨੀ ਹੈ ਜੇ ਆਪਾਂ ਇਸ ਹਫਤੇ ਦੀਆਂ ਵੱਡੀਆਂ ਖਬਰਾਂ ਦੀ ਗੱਲ ਕਰੀਏ, ਤੇ ਜਥੇਦਾਰ ਹਰਪ੍ਰੀਤ ਸਿੰਘ ਹੁਣਾਂ ਤੇ ਪਿਛਲੇ ਦਿਨੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਾਰਵਾਈ ਕੀਤੀ ਗਈ। 15 ਦਿਨ ਲਈ ਉਹਨਾਂ ਨੂੰ ਸੇਵਾਵਾਂ ਤੋਂ ਪਾਸੇ ਕੀਤਾ ਗਿਆ ਹੈ ਔਰ ਉਹਨਾਂ ਦੀ ਇਨਵੈਸਟੀਗੇਸ਼ਨ ਲਈ ਇੱਕ ਜਿਹੜੀ ਹੈ ਕਮੇਟੀ ਦਾ ਗਠਨ ਕੀਤਾ ਗਿਆ ਹੈ। ਕਿਵੇਂ ਦੇਖਦੇ ਹੋ ਇਸ ਦੇ ਕਿਹੋ ਜਿਹੇ ਅਰਥ ਨਿਕਲਦੇ ਹੈਗੇ ਨੇ? ਕਿਉਂਕਿ 2 ਦਸੰਬਰ ਵਾਲੇ ਦਿਨ ਜਦੋਂ ਇਤਿਹਾਸਕ ਫੈਸਲਾ ਆਉਂਦਾ ਹੈਗਾ ਹੈ ਤੇ ਉਦੋਂ ਇੱਕ ਵਾਰ ਇਹ ਲੱਗ ਰਿਹਾ ਸੀ ਕਿ ਸ਼ਾਇਦ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਦੀ ਜਿਹੜੀ ਸਰਵੋੱਚਤਾ ਹੈ, ਉਹਨਾਂ ਦਾ ਜਿਹੜਾ ਸਿਧਾਂਤ ਹੈ, ਉਹ ਦੁਬਾਰਾ ਬਹਾਲ ਹੋ ਰਿਹਾ ਹੈ। ਪਰ ਜੋ ਸਿਆਸੀ ਸਜ਼ਾਵਾਂ ਦਿੱਤੀਆਂ ਗਈਆਂ ਉਹ ਤੇ ਕੁਝ ਨਹੀਂ ਹੋਇਆ। ਦੂਸਰੇ ਬੰਨੇ ਜਿਹੜੇ ਜਥੇਦਾਰ ਸਾਹਿਬਾਨ ਨੇ ਇੱਕ ਯੋਗ ਰੋਲ ਇਸ ਸਾਰੇ ਮਸਲੇ ਦੇ ਵਿੱਚ ਅਦਾ ਕੀਤਾ ਸੀ, ਉਹਨਾਂ ਨੂੰ ਹੀ ਅੱਜ ਜਿਹੜਾ ਹੈ ਲਾਂਭੇ ਕਰ ਦਿੱਤਾ ਗਿਆ। ਕੀ ਅਰਥ ਨੇ ਇਸ ਦੇ?
ਹਾਂਜੀ, ਇਹਦੇ ਤਾਂ ਅਰਥ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ ਵੀ ਕਾਜ਼ੀਆਂ ਬ੍ਰਾਹਮਣਾਂ ਕੀ ਗੱਲ ਥੱਕੀ, ਅਗਦ ਪੜੈ ਸ਼ੈਤਾਨ ਵੇ ਲਾਲੋ। ਸੋ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹ ਸ਼ੈਤਾਨ ਦੇ ਰੂਪ ਵਿੱਚ ਜਿਹੜੀਆਂ ਧਰਮ ਦੀਆਂ ਆਇਤਾਂ ਪੜ੍ਹਨ ਦੀ ਕੋਸ਼ਿਸ਼ ਕਰ ਰਹੀ ਹੈਗੀ ਆ। ਸੋ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ ਵੀ ਜੋਰੀ ਮੰਗੈ ਦਾਨ ਵੇ ਲਾਲੋ, ਇਹ ਹੁਣ ਜੋਰੀ ਮੰਗੈ ਦਾਨ ਵਾਲੀਆਂ ਜਿਹੜੀਆਂ ਕਾਰਵਾਈਆਂ ਤੇ ਉਹ ਘਟੀਆ ਕਾਰਵਾਈਆਂ ਤੇ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਉਤਰ ਆਈ ਹੈਗੀ ਆ। ਸੋ ਸੁਖਬੀਰ ਸਿੰਘ ਬਾਦਲ ਸਿੱਧੇ ਤੌਰ ਤੇ ਇਸ ਕਾਰਵਾਈ ਵਿੱਚ ਸ਼ਾਮਲ ਹੈਗੀ ਆ। ਸੋ ਉਹਨਾਂ ਨੂੰ ਲੱਗਦਾ ਵੀ ਜਥੇਦਾਰ ਸਾਹਿਬਾਨ ਨੇ ਜਿਹੜਾ ਐਡਾ ਬੜਾ ਰੋਲ ਨਿਭਾਇਆ, ਉਹਦੇ ਨਾਲ ਤਖਤ ਸਾਹਿਬਾਨ ਦੀ ਜਿਹੜੀ ਸਰਵਉੱਚਤਾ ਬਹਾਲ ਹੋਈ ਆ। ਸੋ ਅਕਾਲੀ ਲੀਡਰਸ਼ਿਪ ਤਖਤ ਸਾਹਿਬਾਨ ਦੀ ਸਰਵਉੱਚਤਾ ਨਹੀਂ ਬਹਾਲ ਹੋਣਾ ਦੇਣਾ ਚਾਹੁੰਦੇ। ਉਹ ਜਿਹੜੇ ਜਥੇਦਾਰ ਸਾਹਿਬਾਨ ਆ, ਉਹਨਾਂ ਨੂੰ ਮਹਿਜ਼ ਗ੍ਰੰਥੀਆਂ ਦੇ ਤੌਰ ਤੇ ਔਰ ਆਪਣੇ ਨੌਕਰਾਂ ਦੇ ਤੌਰ ਤੇ ਵਰਤਣਾ ਚਾਹੁੰਦੇ ਆ। ਉਹਨਾਂ ਨੂੰ ਲੱਗਦਾ ਵੀ ਇਹ ਪੰਥ ਦੇ ਫੈਸਲੇ ਲੈਣ ਦਾ ਜਿਹੜਾ ਅਧਿਕਾਰ ਆ ਸਿਰਫ ਅਕਾਲੀ ਲੀਡਰਸ਼ਿਪ ਕੋਲ ਆ, ਜਿਹੜਾ ਕਿ ਨਹੀਂ ਹੈ। ਸੋ ਜਿਹੜੇ ਪੰਜ ਤਖਤਾਂ ਦੇ ਜਥੇਦਾਰ ਸਾਹਿਬਾਨ ਆ, ਉਹ ਸਾਡੀ ਸੁਪਰੀਮ ਅਥਾਰਟੀ ਹੈਗੀ ਆ। ਉਹ ਸੁਪਰੀਮ ਅਥਾਰਟੀ ਇਕੱਲੀ ਭਾਰਤ ਦੇ ਪ੍ਰਧਾਨ ਮੰਤਰੀ ਨਾਲ ਹੀ ਨਹੀਂ, ਦੁਨੀਆ ਭਰ ਦੇ ਕਿਸੇ ਵੀ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਨਾਲ ਗੱਲ ਕਰਨ ਦਾ ਹੱਕ ਰੱਖਦੀ ਆ ਸਿੱਖਾਂ ਦੇ ਬਿਹਾਫ ਤੇ, ਹਨਾ।
ਜੀ ਜੀ
ਸੋ ਇਹ ਇਹਨਾਂ ਨੂੰ ਲੱਗਦਾ ਸੀਗਾ ਵੀ ਅਸੀਂ ਇਸ ਤਰ੍ਹਾਂ ਇਹਨਾਂ ਨੂੰ ਡਰਾ ਲਾਂਗੇ, ਇਹਨਾਂ ਨੇ ਡਰਾਉਣ ਦਾ ਜਿਹੜਾ ਯਤਨ ਕਰਿਆ ਹੈਗਾ। ਸੋ ਇਹਦੇ ਵਿੱਚੋਂ ਗਿਆਨੀ ਹਰਪ੍ਰੀਤ ਸਿੰਘ ਇਸ ਲਈ ਟਾਰਗੇਟ ਤੇ ਆਏ ਆ ਵੀ ਪੰਜ ਸਿੰਘ ਸਾਹਿਬਾਨ ਵਿੱਚੋਂ ਸਭ ਤੋਂ ਚੇਤੰਨ, ਸਭ ਤੋਂ ਗੁਰਬਾਣੀ ਦੇ ਗਿਆਤਾ ਔਰ ਉਸ ਗੁਰਬਾਣੀ ਦੇ ਗਿਆਨ ਦੇ ਆਧਾਰ ਤੇ ਖਾਲਸਾ ਪੰਥ ਦੀਆਂ ਰਵਾਇਤਾਂ ਤੇ ਮਾਨਤਾਵਾਂ ਨੂੰ ਇੱਕ ਤਰ੍ਹਾਂ ਨਾਲ ਮਟੀਰੀਅਲਾਈਜ਼ ਕਰਨ ਵਿੱਚ ਜਿਹੜੀ ਭੂਮਿਕਾ ਹੈਗੀ ਆ, ਉਹ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀ ਰਹੀ ਆ। ਤੁਹਾਨੂੰ ਯਾਦ ਹੋਵੇਗਾ 550 ਸਾਲਾ ਗੁਰੂ ਨਾਨਕ ਪਾਤਸ਼ਾਹ ਦਾ ਮਨਾਇਆ ਗਿਆ ਸੀ ਭਾਰਤ ਸਰਕਾਰ ਵੱਲੋਂ। ਉਸ ਮੌਕੇ ਤੇ ਸਿੰਘ ਸਾਹਿਬ ਦਾ ਜਿਹੜਾ ਨੀਤੀ ਬਿਆਨ ਆ, ਜਿਹੜਾ ਸੰਦੇਸ਼ ਆਇਆ ਸੀਗਾ, ਉਹ ਖਾਲਸਾ ਪੰਥ ਦੀਆਂ ਕੌਮਾਂਤਰੀ ਆਸਾਂ, ਉਮੀਦਾਂ ਤੇ ਰੀਝਾਂ ਨੂੰ ਜਿਹੜਾ ਪ੍ਰਣਾਇਆ ਹੋਇਆ ਸੀ ਔਰ ਸਿੱਖਾਂ ਦੇ ਜਜ਼ਬਿਆਂ ਨੂੰ, ਸਿੱਖਾਂ ਦੀ ਆਜ਼ਾਦੀ ਦੇ ਮਸਲਿਆਂ ਨੂੰ ਉਹਦੇ ਵਿੱਚ ਸੰਬੋਧਨ ਹੋਇਆ ਹੋਇਆ ਸੀ। ਉਹ ਤੋਂ ਬਾਅਦ ਜਦੋਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਹੈਗਾ ਜਿਹੜਾ ਉਹ ਖੋਲ੍ਹਿਆ ਜਾਂਦਾ, ਤਾਂ ਉੱਥੇ ਜਿਹੜਾ ਉਹਨਾਂ ਨੇ ਭਾਸ਼ਣ ਕਰਿਆ, ਉਹ ਸਿੱਖ ਪੰਥ ਦੀਆਂ ਜਿਹੜੀਆਂ ਪੰਥਕ ਤੇ ਰਾਜਸੀ ਰੀਝਾਂ ਤੇ ਉਮੀਦਾਂ ਨੇ, ਉਹ ਜਿਹੜੀਆਂ ਹੈਗੀਆਂ ਸਪਸ਼ਟ ਕਰੀਆਂ। ਸੋ ਅੱਜ ਤੱਕ ਤੁਸੀਂ ਦੇਖਿਆ ਵੀ ਭਾਰਤੀ ਮੀਡੀਆ ਖਾਲਿਸਤਾਨ ਦਾ ਰੌਲਾ ਜਿਹਾ ਪਾ ਕੇ ਜਥੇਦਾਰਾਂ ਨੂੰ ਡਰਾ ਲੈਂਦਾ ਸੀ ਜਾਂ ਸਿੱਖ ਲੀਡਰਾਂ ਨੂੰ ਵੀ ਡਰਾ ਲੈਂਦਾ। ਅੱਜ ਤੋਂ 3-4 ਸਾਲ ਪਹਿਲਾਂ ਜੂਨ 84 ਦੇ ਘੱਲੂਘਾਰੇ ਮੌਕੇ ਜਦੋਂ ਪੱਤਰਕਾਰਾਂ ਨੇ, ਛੋਟੇ-ਛੋਟੇ ਪੱਤਰਕਾਰਾਂ ਨੇ ਇਹਨਾਂ ਨੂੰ, ਤਖਤ ਸਾਹਿਬਾਨ ਦੇ ਜਥੇਦਾਰ ਨੂੰ ਇਹ ਕਿਹਾ ਵੀ ਤੁਸੀਂ ਖਾਲਿਸਤਾਨ ਬਾਰੇ ਕੀ ਕਹਿੰਦੇ ਹੋ, ਉਹ ਕਹਿੰਦਾ ਵੀ ਜੇ ਭਾਰਤ ਸਰਕਾਰ ਦਊਗੀ ਤਾਂ ਸਾਨੂੰ ਕੋਈ ਨਾ ਨਹੀਂ ਹੈਗੀ।
ਸੋ ਪਹਿਲੀ ਵਾਰ ਸੀ ਜਿਨ੍ਹਾਂ ਨੇ ਐਨ ਡਟ ਕੇ ਜਿਹੜਾ ਹੈਗਾ ਖਾਲਸਾਈ ਪਰੰਪਰਾ ਦੇ ਹਿਸਾਬ ਨਾਲ ਸਟੈਂਡ ਲਿਆ। ਔਰ 2 ਤਰੀਕ ਨੂੰ ਵੀ ਜਾਂ 2 ਤੋਂ ਪਹਿਲਾਂ ਵੀ ਜਿਹੜੀਆਂ ਕਾਰਵਾਈਆਂ ਚੱਲੀਆਂ, ਜਿਹੜੇ ਮਤੇ ਲਿਆਂਦੇ ਗਏ, ਉਹਦੇ ਵਿੱਚ ਭਾਈ ਹਰਪ੍ਰੀਤ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ ਦਾ ਬਹੁਤ ਵੱਡਾ ਰੋਲ ਸੀਗਾ। ਤੁਹਾਨੂੰ ਯਾਦ ਹੋਵੇਗਾ ਵੀ 2 ਕੁ ਸਾਲ ਪਹਿਲਾਂ ਇਹਨਾਂ ਨੇ ਇਹੀ ਜਿਹੀ ਚਿੱਠੀ ਦਿੱਤੀ ਸੀ ਵੀ ਜੇ ਸਾਤੋਂ ਜਾਣੇ ਅਣਜਾਣੇ ਵਿੱਚ ਕੋਈ ਗਲਤੀਆਂ ਹੋ ਗਈਆਂ, ਅਕਾਲੀ ਦਲ ਨੇ ਉਦੋਂ ਵੀ ਇੱਕ ਚਿੱਠੀ ਦਿੱਤੀ ਸੀ ਵੀ ਸਾਨੂੰ ਮਾਫੀ ਦਿੱਤੀ ਜਾਵੇ। ਉਸ ਵੇਲੇ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਵੀ ਗਲਤੀਆਂ ਦੀ ਤਸਲੀਮ ਲੈ ਕੇ ਆਓ ਵੀ ਕਿਹੜੀ ਕਿਹੜੀ ਗਲਤੀ ਕਰੀ ਆ ਤੁਸੀਂ, ਤੁਸੀਂ ਆਪਣੀ ਤਫਸੀਲ ਦੱਸੋ ਵੀ ਕਿ ਉਹ ਤੋਂ ਫਿਰ ਭੱਜ ਗਏ ਉਹ। 2 ਤਰੀਕ ਨੂੰ ਵੀ ਗਿਆਨੀ ਜੀ ਨੇ ਫਿਰ ਕੱਲੀ ਕੱਲੀ ਗਲਤੀ ਆ ਮਨਵਾਈ ਉਹਨਾਂ ਤੋਂ, ਹਨਾ, ਵੀ ਤੁਸੀਂ ਸਿਰਸੇ ਵਾਲੇ ਡੇਰੇ ਨਾਲ ਤੁਹਾਡੇ ਸੰਬੰਧ ਸੀ, ਤੁਸੀਂ ਸਿੱਖਾਂ ਦੇ ਕਾਤਲ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ, ਉਹ ਮੰਨੇ ਆ ਬਿਲਕੁਲ, ਹਨਾ, ਡਟ ਕੇ ਮੰਨਿਆ ਗਿਆ। ਸੋ ਉਹ ਤੋਂ ਬਿਨਾਂ ਵੀ ਸਿਰਸੇ ਵਾਲੇ ਨੂੰ ਉਹਨੂੰ ਮਾਫੀ ਕੀਤੀ, ਗਿਆਨੀ ਗੁਰਬਚਨ ਸਿੰਘ ਉਹਨਾਂ ਨੂੰ ਘਰੇ ਬੁਲਾਇਆ, ਜਾਣੀ ਉਹ ਸਾਰਾ ਮਨਾ ਕੇ ਜਿਹੜਾ ਉਹਨਾਂ ਨੂੰ ਫੈਸਲਾ ਸੁਣਾਇਆ ਗਿਆ, ਜਿਹੜੀ ਸਜ਼ਾ ਲਾਈ ਗਈ ਹੈ। ਔਰ ਫਿਰ ਇਹ ਕਹਿਣਾ ਵੀ ਅਕਾਲੀ ਲੀਡਰਸ਼ਿਪ ਆ ਜਿਹੜੀ ਨੈਤਿਕ ਤੌਰ ਤੇ ਅਗਵਾਈ ਕਰਨ ਦਾ ਹੱਕ ਗਵਾ ਚੁੱਕੀ ਆ, ਇਹ ਇੱਕ ਰਾਜਨੀਤਿਕ ਸਜ਼ਾ ਸੀ ਜਿਹਦੀ ਸ਼ਬਦਾਵਲੀ ਆ ਔਰ ਜਿਹਦਾ ਪੈਟਰਨ ਆ ਉਹ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਹੈਗੀ ਆ ਉਹਦੀ ਲਿਖਤ ਆ ਔਰ ਉਹਦੀ ਸੋਚ ਆ ਜਿਹੜੀ ਉਹ ਝਲਕਦੀ ਆ। ਸੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਅੱਖਾਂ ਵਿੱਚ ਬਹੁਤ ਦੇਰ ਤੋਂ ਰੜਕਦੇ ਆ। ਉਹ ਗਿਆਨੀ ਹਰਪ੍ਰੀਤ ਸਿੰਘ ਤੇ ਕਾਰਵਾਈ ਕਰਕੇ ਬਾਕੀ ਜਥੇਦਾਰਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਵੀ ਜੇ ਤੁਹਾਨੂੰ ਆਪਣੀਆਂ ਨੌਕਰੀਆਂ ਸੁਰੱਖਿਅਤ ਚਾਹੀਦੀਆਂ ਤਾਂ ਤੁਹਾਨੂੰ ਅਕਾਲੀ ਲੀਡਰਸ਼ਿਪ ਦੇ ਸੁਪਨਿਆਂ ਅਨੁਸਾਰ ਉਹਨਾਂ ਦੀਆਂ ਹਦਾਇਤਾਂ ਤੇ ਔਰ ਉਹਨਾਂ ਦੇ ਹੁਕਮਾਂ ਤੇ ਚੱਲਣਾ ਪਊਗਾ। ਸੋ ਇਹਦੇ ਅਰਥ ਆ ਜਿਹੜੇ ਇਹ ਨਿਕਲਦੇ ਆ, ਸਜ਼ਾ ਬਦਲੇ ਸਜ਼ਾ ਜਿਹੜੀ ਉਹ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਦੇਣ ਦਾ ਯਤਨ ਕਰਿਆ।
ਜੀ ਬਿਲਕੁਲ ਜੀ, ਲੱਗ ਜਿਹੜਾ ਹੈ ਕੁਝ ਇਹੋ ਜਿਹਾ ਹੀ ਰਿਹਾ ਹੈਗਾ। ਤੇ ਦੂਜੇ ਬੰਨੇ ਥੋੜਾ ਜਿਹਾ ਆਪਾਂ ਟੈਕਨੀਕਲ ਐਸਪੈਕਟ ਤੋਂ ਜਾਂ ਸਿਧਾਂਤਕ ਪੱਖ ਤੋਂ ਦੇਖੀਏ, ਕੀ ਸ਼੍ਰੋਮਣੀ ਕਮੇਟੀ ਦੇ ਕੋਲ ਇਹੋ ਜਿਹੇ ਅਖਤਿਆਰ ਹੈਗੇ ਨੇ ਕਿ ਉਹ ਜਿਹੜੇ ਤਖਤ ਸਾਹਿਬਾਨ ਦੇ ਜਥੇਦਾਰ ਹੈਗੇ ਨੇ ਉਹਨਾਂ ਤੇ ਇਸ ਤਰੀਕੇ ਦੀ ਕਾਰਵਾਈ ਜਾਂ ਉਹਨਾਂ ਤੇ ਇਸ ਤਰੀਕੇ ਦੀਆਂ ਕਮੇਟੀਆਂ ਦਾ ਗਠਨ ਕਰ ਸਕਦੀ ਹੈ? ਇਹਦੇ ਬਾਰੇ ਕੀ ਕਹੋਗੇ? ਕਿਉਂਕਿ ਕਿਤੇ ਇਸ ਤਰ੍ਹਾਂ ਦਾ ਤਾਂ ਨਹੀਂ ਹੈ ਕਿ ਪਿਛਲੇ ਸਮਿਆਂ ਦੇ ਵਿੱਚ, ਖਾਸ ਕਰਕੇ ਪਿਛਲੇ 2-3 ਦਹਾਕਿਆਂ 'ਚ ਇਹੋ ਜਿਹਾ ਹੋਇਆ ਹੈਗਾ ਤੇ ਹੁਣ ਇੱਕ ਪੈਟਰਨ ਬਣ ਗਿਆ ਕਿ ਕਿਤੇ ਨਾ ਕਿਤੇ ਕੋਈ ਕਦੀ ਵੀ ਸ਼੍ਰੋਮਣੀ ਕਮੇਟੀ ਜਿਹੜੀ ਹੈ ਜਥੇਦਾਰਾਂ ਨੂੰ ਪਾਸੇ ਕਰ ਦਿੰਦੀ ਹੈ, ਇਹੋ ਜਿਹਾ ਕੁਝ ਵਾਪਰ ਜਾਂਦਾ ਹੈ। ਕੀ ਇਹਦੇ ਟੈਕਨੀਕਲ ਐਸਪੈਕਟ ਕੀ ਨੇ ਜਾਂ ਇਹ ਜਿਹੜਾ ਮਿਸਯੂਜ਼ ਹੋ ਰਿਹਾ ਹੈ ਪਾਵਰ ਦਾ?
ਨਹੀਂ, ਇਹ ਪਾਵਰ ਦਾ ਮਿਸਯੂਜ਼ ਹੋ ਰਿਹਾ ਜੀ। ਸੋ ਟੈਕਨੀਕਲੀ ਬਹੁਤ ਦੇਰ ਪਹਿਲਾਂ ਇਹ ਹੋ ਗਿਆ ਸੀਗਾ। ਤੁਸੀਂ ਦੇਖੋ ਵੀ ਜਥੇਦਾਰ ਇੱਕ ਸਿਧਾਂਤਕ ਤੌਰ ਤੇ ਇਹਨਾਂ ਦੇ ਤਨਖਾਹਦਾਰ ਮੁਲਾਜ਼ਮ ਨਹੀਂ ਨੇ। ਹੁਣ ਉਹਨਾਂ ਨੂੰ ਜਿਹੜੀ ਪੇਮੈਂਟ ਵੀ ਦਿੱਤੀ ਜਾਂਦੀ ਆ ਉਹ ਐਜ਼ ਏ ਤਨਖਾਹ ਨਹੀਂ ਦਿੱਤੀ ਜਾਂਦੀ। ਜਿੱਦਾਂ ਆਪਾਂ ਕਹਿੰਦੇ ਨੇ ਵੀ ਵੀਕ ਬਾਅਦ ਜਾਂ ਮਹੀਨੇ ਬਾਅਦ ਪੇ ਆ ਗਈ, ਉਹਦਾ ਨਾਮ ਵੀ ਬਦਲ ਦਿੱਤਾ ਗਿਆ, ਕੁਛ ਇਸ ਤਰ੍ਹਾਂ ਦਾ ਜਿੱਦਾਂ ਸੇਵਾ ਫਲ ਜਾਂ ਕੋਈ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਦਿੱਤਾ ਗਿਆ ਹੈਗਾ। ਤੇ ਨਾਲ ਹੀ ਇਹ ਹੈਗਾ ਵੀ ਜਿਹੜੀ ਇਹ ਜਥੇਦਾਰ ਸਾਹਿਬਾਨ ਦੇ ਜਿਹੜੇ ਸਿਟਿੰਗ ਜਥੇਦਾਰ ਸਾਹਿਬਾਨ ਦੇ ਖਿਲਾਫ ਕੋਈ ਵੀ ਕਾਰਵਾਈ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਖਤਿਆਰ ਨਹੀਂ ਹੈ, ਕਿਉਂਕਿ ਜਥੇਦਾਰ ਟੈਕਨੀਕਲੀ ਹੁਣ ਉਹਨਾਂ ਦੇ ਮੁਲਾਜ਼ਮ ਨਹੀਂ, ਹਾਲਾਂਕਿ ਉਹ ਮਿਸਯੂਜ਼ ਕਰਕੇ ਐਜ਼ ਏ ਮੁਲਾਜ਼ਮ, ਉਹਨਾਂ ਨੂੰ ਮੁਲਾਜ਼ਮ ਬਣਾਉਣ ਦਾ ਕਰ ਰਹੇ ਆ, ਜਾਣ ਕੇ ਕਰ ਰਹੇ ਆ ਵੀ ਇਹ ਘੇਰੇ ਵਿੱਚ ਦੁਬਾਰੇ ਅਸੀਂ ਦੱਬ ਲਈਏ ਇਹਨਾਂ ਨੂੰ, ਕਿਉਂਕਿ ਉਹ ਆਮ ਸਧਾਰਨ ਘਰਾਂ ਤੋਂ ਆਏ ਆ ਵੀ ਡਰਾਉਣਾ ਚਾਹੁੰਦੇ ਆ, ਹਨਾ।
ਟਰੀਟ ਕਰ ਰਹੇ ਆ ਜੀ ਜੀ। ਹੂੰ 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 ਜੀ ਜੀ ਜੀ।
ਸੋ ਟੈਕਨੀਕਲੀ ਨਹੀਂ ਕਰ ਸਕਦੀ। ਜਥੇਦਾਰ ਸਹਿਬਾਨ ਦੇ ਖਿਲਾਫ ਕੋਈ ਵੀ ਅਖਲਾਕੀ ਮੁੱਦਾ ਹੈਗਾ ਜਿਹੜਾ, ਉਹ ਪੰਜ ਸਿੰਘ ਸਹਿਬਾਨ ਹੀ ਕਰ ਸਕਦੇ ਹੈਗੇ ਆ। ਸੋ ਜਿਸ ਤਰ੍ਹਾਂ ਗਿਆਨੀ ਗੁਰਮੁਖ ਸਿੰਘ ਤੇ ਗਿਆਨੀ ਗੁਰਬਚਨ ਸਿੰਘ ਦੇ ਖਿਲਾਫ ਪੰਜ ਸਿੰਘ ਸਹਿਬਾਨ ਨੇ ਫੈਸਲਾ ਲਿਆ, ਸ਼੍ਰੋਮਣੀ ਕਮੇਟੀ ਨਹੀਂ ਲੈ ਸਕਦੀ, ਉਹ ਜਥੇਦਾਰ ਸਹਿਬਾਨ ਹੀ ਜਿਹੜੇ ਲੈ ਸਕਦੇ ਆ।
ਹੂੰ ਹੂੰ ਜੀ। ਹੂੰ
ਸੋ ਅੱਜ ਜਥੇਦਾਰ ਸਹਿਬਾਨ ਨੇ ਹਰਜਿੰਦਰ ਸਿੰਘ ਧਾਮੀ ਨਾਲ ਮੁਲਾਕਾਤ ਵੀ ਕਰੀ ਆ। ਉਹਨੂੰ ਕਿਹਾ ਹੈਗਾ ਵੀ ਜਿਹੜੀ ਸ਼ਿਕਾਇਤ ਆਈ ਸੀ ਉਹ ਸ਼੍ਰੋਮਣੀ ਕਮੇਟੀ ਨੂੰ ਐਕਸੈਪਟ ਹੀ ਨਹੀਂ ਕਰਨੀ ਚਾਹੀਦੀ, ਉਹ ਸਿੱਧੀ ਜਥੇਦਾਰਾਂ ਕੋਲ ਆਉਣੀ ਚਾਹੀਦੀ ਸੀ।
ਹੂੰ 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 ਜੀ ਜੀ।
ਸੋ ਸਿੰਘ ਸਹਿਬਾਨ ਨੇ ਲੈਣੀ ਸੀ। ਸੋ ਟੈਕਨੀਕਲੀ ਅਸੀਂ ਬਹੁਤ ਸਾਰੇ ਮਾਹਰਾਂ ਨਾਲ ਗੱਲ ਕਰੀ ਆ, ਉਹਨਾਂ ਦਾ ਇਹੀ ਕਹਿਣਾ ਹੈਗਾ ਵੀ ਸ਼੍ਰੋਮਣੀ ਕਮੇਟੀ ਕੰਪੀਟੈਂਟ ਅਥਾਰਟੀ ਨਹੀਂ ਹੈ। ਜਿਹੜੇ ਸਿਟਿੰਗ ਜਥੇਦਾਰ ਆ ਉਹਨਾਂ ਦੇ ਖਿਲਾਫ ਕੋਈ ਵੀ ਕਾਰਵਾਈ ਕਰਨ ਲਈ, ਉਹਦੇ ਲਈ ਕਾਰਵਾਈ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਉਹ ਕਰ ਸਕਦਾ।
ਹੂੰ
ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਖਿਲਾਫ ਕੋਈ ਸ਼ਿਕਾਇਤ ਆਉਂਦੀ ਆ ਤਾਂ ਉਹ ਸ਼੍ਰੀ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਆਥੋਰਾਈਜ਼ਡ ਆ, ਉਹ ਕਰ ਸਕਦਾ।
ਹੂੰ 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 ਹੂੰ
ਟੈਕਨੀਕਲ ਜਿਹੜੀ ਗੱਲ ਹੈਗੀ ਆ ਉਹ ਇਹ ਹੈਗੀ
ਜੀ ਬਿਲਕੁਲ ਜੀ, ਕਿਤੇ ਨਾ ਕਿਤੇ ਕਿਉਂਕਿ ਬਹੁਤ ਸਾਰੇ ਟੈਕਨੀਕਲ ਮਸਲੇ ਹੁੰਦੇ ਨੇ ਕਿ ਇਹ ਚੀਜ਼ਾਂ ਸੰਭਵ ਵੀ ਹੈਗੀਆਂ ਨੇ ਜਾਂ ਨਹੀਂ। ਦੂਜੇ ਬੰਨੇ ਜਿਹੜੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਇੱਕ ਜਿਹੜੀ ਕਮੇਟੀ ਦਾ ਗਠਨ ਕੀਤਾ ਗਿਆ ਹੈ ਪੂਰੀ ਇਸ ਮਸਲੇ ਦੀ ਇਨਵੈਸਟੀਗੇਸ਼ਨ ਕਰਨ ਲਈ, ਉਹ ਵੀ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਹੈਗੀ ਆ। ਉਹਦੇ ਵਿੱਚ ਕੁਝ ਮੈਂਬਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਬਾਦਲ ਪਰਿਵਾਰ ਦੇ ਬਹੁਤ ਜ਼ਿਆਦਾ ਨੇੜੇ ਨੇ, ਪੁਰਾਣੇ ਸਮਿਆਂ 'ਚ ਵੀ ਇਹਦੇ ਜਿਹੜੇ ਸੰਕੇਤ ਮਿਲਦੇ ਨੇ। ਕੁਝ ਜਿਹੜੇ ਨੇ ਇਦਾਂ ਦੇ ਨੇ ਕਿ ਜਿਹੜੇ ਸਰਸੇ ਵਾਲੇ ਸਾਧ ਦੇ ਜਾਏ ਹੈਗੇ ਨੇ, ਉਹਦੇ ਡੇਰੇ 'ਚ ਵੀ ਜਾਂਦੇ ਰਹੇ ਨੇ। ਕੀ ਕਹੋਗੇ ਸਰਦਾਰ ਅਵਤਾਰ ਸਿੰਘ ਜੀ, ਕੀ ਤੇ ਦੂਜੇ ਬੰਨੇ ਜਿਹੜੇ ਵਿਰੋਧੀ ਧਿਰ ਵਾਲੇ ਹੈਗੇ ਨੇ ਉਹਨਾਂ 'ਚੋਂ ਕੋਈ ਮੈਂਬਰ ਵੀ ਨਹੀਂ ਪਾਇਆ, ਤੇ ਫਿਰ ਉਹ ਕੀ ਰਿਪੋਰਟ ਕੀ ਦੇਣਗੇ?
ਹਾਂ। ਸੋ ਹਾਂ, ਬਿਲਕੁਲ ਇਹੀ ਆ। ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇਹੀ ਸਵਾਲ ਉਠਾਇਆ। ਉਹ ਕਹਿੰਦੇ ਵੀ ਜਿਨ੍ਹਾਂ ਨੇ ਸ਼ਿਕਾਇਤ ਕਰੀ ਆ ਉਹ ਹੀ ਇਨਵੈਸਟੀਗੇਸ਼ਨ ਕਰ ਰਹੇ ਆ ਔਰ ਉਹ ਹੀ ਫੈਸਲਾ ਕਰਨਗੇ।
ਹੂੰ ਹੂੰ ਹੂੰ
ਉਹ ਕਹਿੰਦੇ ਫੈਸਲਾ ਵੀ ਹੋ ਚੁੱਕਿਆ, ਸਿਰਫ ਕਾਪੀ ਪੇਸਟ ਹੀ ਕਰਨਾ, ਹਨਾ।
ਜੀ। ਹੂੰ ਹੂੰ
ਸੋ ਅੱਜ ਗਿਆਨੀ ਹਰਪ੍ਰੀਤ ਸਿੰਘ ਦਾ ਆਇਆ। ਸੋ ਆਪਾਂ ਪਹਿਲੇ ਸਵਾਲ ਦੇ ਜਵਾਬ 'ਚ ਕਿਹਾ ਸ਼੍ਰੋਮਣੀ ਕਮੇਟੀ ਕੋਲ ਹੱਕ ਹੀ ਕੋਈ ਨਹੀਂ ਹੈਗਾ ਕਮੇਟੀ ਬਣਾਉਣ ਦਾ, ਹਨਾ।
ਹੂੰ ਹੂੰ
ਸੋ ਟੈਕਨੀਕਲੀ ਉਹ ਖੜਦੀ ਹੀ ਨਹੀਂ ਕਿਧਰੇ।
ਜੀ।
ਦੂਜਾ ਇਹ ਹੈਗਾ ਵੀ ਜਿਹੜੇ ਮੈਂਬਰ ਲਾਏ ਗਏ, ਰਘੂਜੀਤ ਸਿੰਘ ਵਿਰਕ ਹਰਿਆਣੇ ਤੋਂ ਆਉਂਦੇ ਨੇ, ਬਾਦਲ ਪਰਿਵਾਰ ਦੇ ਬਹੁਤ ਨੇੜੇ ਆ।
ਹੂੰ
ਸੋ ਜਦੋਂ ਹਰਿਆਣੇ ਦੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਕੱਠੀਆਂ ਸੀਗੀਆਂ, ਉਸ ਵੇਲੇ ਜਿਹੜੇ ਖਾਲਸਾ ਕਾਲਜ ਆ ਹਰਿਆਣੇ ਦੇ, ਉਹਨਾਂ ਦੀ ਦੇਖ ਰੇਖ ਤੇ ਜਾਇਦਾਦਾਂ ਦੀ ਦੇਖ ਰੇਖ ਬਾਦਲ ਪਰਿਵਾਰ ਦੇ ਹੱਕ ਵਿੱਚ ਰਘੁਜੀਤ ਸਿੰਘ ਵਿਰਕ ਆ ਜਿਹੜੇ ਕਰਦੇ ਸੀ, ਉਹਨਾਂ ਦੇ ਸਿਰਸੇ ਵਾਲੇ ਡੇਰੇ ਕੋਲ ਜਾ ਕੇ ਵੋਟਾਂ ਮੰਗਣ ਦੀਆਂ ਸ਼ਿਕਾਇਤਾਂ ਨੇ।
ਹੂੰ ਹੂੰ ਹੂੰ
ਉਹ ਬੰਦਾ ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਕਾਰਵਾਈ ਕਰਨ ਲਈ ਕਮੇਟੀ ਦਾ ਮੈਂਬਰ ਲਾਇਆ ਗਿਆ। ਜਿਹੜਾ ਬੰਦਾ ਆਪ ਦਾਗੀ ਆ, ਸਿਰਸੇ ਵਾਲੇ ਕੋਲ ਗਿਆ ਔਰ ਮੇਰੇ ਖਿਆਲ ਉਹਨੇ ਹਲਫਨਾਮਾ ਵੀ ਦਿੱਤਾ ਹੈ ਵੀ ਅਸੀਂ ਜਿਹੜੇ ਹੈਗੇ ਜਾਂਦੇ ਰਹੇ ਆ।
ਹੂੰ ਹੂੰ ਜੀ।
ਦੂਜਾ ਮੈਂਬਰ ਆ ਹਿਮਾਚਲ ਤੋਂ, ਕੋਈ ਮਿਸਟਰ ਭਿੰਡਰ ਕਰਕੇ ਹੈਗਾ, ਉਹਦੇ ਤੇ ਭ੍ਰਿਸ਼ਟਾਚਾਰ ਦੇ ਔਰ ਹੋਰ ਕੁਝ ਕੇਸ ਨੇ।
ਹੂੰ ਹੂੰ ਹੂੰ
ਸੋ ਜਿਹੜੇ ਬੰਦੇ ਟੈਕਨੀਕਲੀ ਆਪ ਦਾਗੀ ਨੇ, ਉਹਨਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜੀਆਂ ਝੂਠੀਆਂ ਤੋਹਮਤਾਂ ਲਾਈਆਂ ਗਈਆਂ, ਉਹਨਾਂ ਦੀ ਇਨਵੈਸਟੀਗੇਸ਼ਨ ਕਰਨ ਲਈ ਲਾਇਆ ਗਿਆ।
ਹੂੰ ਹੂੰ
ਸੋ ਤੇ ਦੂਜਾ ਜਿਹੜੀਆਂ ਵਿਰੋਧੀ ਧਿਰਾਂ ਨੇ, ਜਿਹੜੇ 40 ਮੈਂਬਰ ਵਿਰੋਧੀ ਧਿਰ ਦੇ ਆ, ਉਹਨਾਂ ਵਿੱਚੋਂ ਇੱਕ ਵੀ ਮੈਂਬਰ ਨਹੀਂ ਲਿਆ ਗਿਆ। ਸੋ ਉਹਨਾਂ ਨੇ ਕਿਹਾ ਸੀ ਵੀ ਜਾਂ ਤਾਂ 3 ਮੈਂਬਰਾਂ 'ਚ ਇੱਕ ਲਿਆ ਜਾਵੇ ਜਾਂ 5 ਮੈਂਬਰੀ ਕਮੇਟੀ ਬਣਾ ਲਓ, ਘੱਟੋ ਘੱਟ ਉਹਦੇ 'ਚ ਹੀ ਇੱਕ ਪਾ ਲਓ ਸਾਡਾ।
ਹੂੰ ਦੂਜਾ ਪੱਖ ਤੇ ਆਵੇ, ਮਤਲਬ ਇਹਦੇ ਹੀ ਤਾਂ ਫਿਰ ਦੂਜਾ ਪੱਖ ਆਉਣਾ ਹੀ ਨਹੀਂ ਹੈਗਾ।
ਹਨਾ ਵੀ ਹਾਂ ਵੀ ਸਾਨੂੰ ਪਤਾ ਤਾਂ ਲੱਗੇ ਵੀ ਕੀ ਹੋ ਰਿਹਾ ਪਿੱਛੇ।
ਹੂੰ ਜੀ।
ਤੁਸੀਂ ਆਪ ਹੀ ਆਪਣਾ ਪਰਿਵਾਰ, ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਵੀ ਦੋਸ਼ ਲਾਉਣ ਵਾਲੇ ਵੀ ਬਾਦਲ ਕੇ ਨੇ, ਦੋਸ਼ਾਂ ਦੀ ਜਾਂਚ ਕਰਨ ਵਾਲੇ ਵੀ ਬਾਦਲ ਕੇ ਨੇ ਤੇ ਉਸ ਜਾਂਚ ਤੇ ਫੈਸਲਾ ਕਰਨ ਵਾਲੇ ਵੀ ਬਾਦਲ ਕੇ ਨੇ, ਹਨਾ।
ਹੂੰ ਹੂੰ
ਸੋ ਇਹ ਸਾਰਾ ਕੁਛ ਆ, ਸਾਨੂੰ ਲੱਗਦਾ ਵੀ ਬਾਦਲ ਪਰਿਵਾਰ ਉਹਨਾਂ ਹੀ ਲੀਹਾਂ ਤੇ ਚੱਲ ਪਿਆ ਹੈਗੀਆਂ ਜਿਨ੍ਹਾਂ ਲੀਹਾਂ ਤੇ 1999 ਚ ਚੱਲਿਆ, ਵੀ ਜਿਸ ਤਰ੍ਹਾਂ ਜਲੀਲ ਕਰਕੇ ਉਹਨਾਂ ਨੇ ਭਾਈ ਰਣਜੀਤ ਸਿੰਘ ਨੂੰ ਕੱਢਿਆ ਸੀ, ਦਿਨਾਂ ਦਿਨਾਂ ਵਿੱਚ ਹੀ ਐਗਜ਼ੈਕਟਿਵ ਕਮੇਟੀ ਦੀਆਂ ਮੀਟਿੰਗਾਂ ਹੋਈਆਂ, ਕਦੇ ਹਰਿਆਣੇ ਵਿੱਚ, ਕਦੇ ਉੱਤਰ ਪ੍ਰਦੇਸ਼ ਵਿੱਚ, ਕਦੇ ਕਿਤੇ, ਹਨਾ।
ਜੀ ਜੀ। ਹੂੰ ਹੂੰ ਹੂੰ
ਸੋ ਬਿਲਕੁਲ ਉਹ ਇਹਨਾਂ ਨੇ ਸਬਕ ਨਹੀਂ ਸਿੱਖਿਆ ਇੰਨੇ ਵੱਡੇ ਸਾਕਿਆਂ ਤੋਂ ਬਾਅਦ ਵੀ।
ਹੂੰ ਜੀ।
ਅੱਜ ਫੇਰ ਉਹ ਜਥੇਦਾਰ ਸਾਹਿਬਾਨ ਨਾਲ ਤੇ ਉਹਨਾਂ ਸਿੱਖ ਸੰਸਥਾਵਾਂ ਨਾਲ ਜਿਹੜਾ ਹੈਗਾ ਵੀ ਇੱਕ ਤਰ੍ਹਾਂ ਨਾਲ ਕ੍ਰਾਈਸਿਸ ਵਿੱਚ ਆ ਰਿਹਾ ਹੈਗਾ, ਜਿਹੜਾ ਕਿ ਬਹੁਤ ਮੰਦਭਾਗਾ ਹੈ। ਇਹਨਾਂ ਦੇ ਸਰਵਾਈਵਲ ਐਂਡ ਰਿਵਾਈਵਲ ਲਈ ਇਹ ਬਹੁਤ ਦੁਖਦਾਈ ਟਾਈਮ ਆ ਜਿਹੜਾ ਆ ਰਿਹਾ ਹੈਗਾ।
ਤੁਸੀਂ ਕਿਹਾ ਕਿ ਸਜ਼ਾ ਦੇ ਬਦਲੇ ਜਿਹੜੀ ਹੈ ਸਜ਼ਾ ਦਿੱਤੀ ਗਈ, ਇੱਕ ਬੰਨੇ ਤੇ ਸਜ਼ਾ ਜਿਹੜੀ ਹੈ ਇੰਪਲੀਮੈਂਟ ਵੀ ਨਹੀਂ ਕੀਤੀ ਗਈ, ਜਿੱਥੇ ਕਿਹਾ ਗਿਆ ਸੀ ਕਿ 3 ਦਿਨਾਂ ਦੇ ਅੰਦਰ ਅੰਦਰ ਜਿਹੜੇ ਹੈ ਅਸਤੀਫੇ ਮਨਜ਼ੂਰ ਹੋਣ, ਉਹ ਐਕਸਟੈਂਸ਼ਨ ਕਿਤੇ ਨਾ ਕਿਤੇ ਧੱਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਵੀ ਲੈ ਲਈ ਗਈ 20 ਦਿਨਾਂ ਦੀ ਹੋਰ। ਤੇ ਦੂਜੇ ਬੰਨੇ ਆਪਾਂ ਦੇਖਿਆ ਕਿ ਜਿਹੜੇ ਜਥੇਦਾਰ ਸਾਹਿਬਾਨ ਨੇ ਸਜ਼ਾ ਦਿੱਤੀ ਸੀ ਜਾਂ ਜਿਨ੍ਹਾਂ ਨੇ ਸੁਣਾਈ ਹੈਗੀ ਸੀ, ਉਹਨਾਂ ਨੂੰ ਜਿਹੜਾ ਹੈ ਝਟਪਟ ਕਮੇਟੀ ਵੀ ਬਣ ਜਾਂਦੀ ਹੈ, ਇੱਕ ਬੰਦਾ ਵੀ ਜਿਹੜਾ 18 ਸਾਲਾਂ ਤੋਂ ਆਪਾਂ ਕਹਿ ਲਈਏ ਕਿ ਜਿਹੜੇ ਗੜੇ ਮੁਰਦੇ ਨੇ ਉਖਾੜ ਕੇ ਲੈ ਆਂਦਾ ਜਾਂਦਾ ਹੈ ਤੇ ਉਹਨੂੰ ਜਿਸ ਤਰੀਕੇ ਦੀ ਮੀਡੀਆ ਪ੍ਰੈਜ਼ੈਂਸ ਦਿੱਤੀ ਜਾਂਦੀ ਹੈ, ਇਹ ਸਾਰਾ ਕੁਝ ਜਿਹੜਾ ਸਾਡੇ ਸਾਹਮਣੇ ਹੈਗਾ ਹੈ। ਕੀ ਅਕਾਲ ਤਖਤ ਸਾਹਿਬ ਦੇ ਨਾਲ ਦੁਬਾਰਾ ਅਕਾਲੀ ਦਲ ਖਹਿ ਰਿਹਾ ਹੈਗਾ ਜੇ ਆਪਾਂ ਠੇਠ ਪੰਜਾਬੀ ਦੀ ਗੱਲ ਕਰੀਏ ਤੇ?
ਹਾਂ, ਬਿਲਕੁਲ ਬਿਲਕੁਲ। ਸੋ ਅੱਜ ਕੱਲ ਤੋਂ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਨੇ ਅਹੁਦੇ ਤੋਂ ਵੱਖ ਕਰਿਆ ਜਾਂ ਡਰਾਮਾ ਕਰਿਆ ਜਾਂ ਉਹਦੀ ਕਰੈਕਟਰ ਅਸੈਸੀਨੇਸ਼ਨ ਪਿਛਲੇ 15 ਦਿਨਾਂ ਤੋਂ ਸ਼ੁਰੂ ਕਰੀ ਹੋਈ ਆ, ਸੋ ਉਹਦੇ ਤੋਂ ਸਪਸ਼ਟ ਰੂਪ ਵਿੱਚ ਸਿੱਖ ਸੰਗਤਾਂ ਵਿੱਚ ਬਹੁਤ ਵੱਡੀ ਪੱਧਰ ਤੇ ਅਸੀਂ ਜਿੰਨਿਆਂ ਲੋਕਾਂ ਨਾਲ ਵੀ ਗੱਲ ਕੀਤੀ ਹੈਗੀ ਆ, ਸੋ ਇਹਨਾਂ ਨੂੰ ਲੱਗਦਾ ਸੀਗਾ ਵੀ ਸ਼ਾਇਦ ਉਹ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਕਰਕੇ ਉਹਨੂੰ ਨੁੱਕਰ ਤੇ ਲਾ ਦੇਣਗੇ, ਪਰ ਹੋ ਉਲਟ ਰਿਹਾ।
ਹੂੰ ਹੂੰ
ਸਿੱਖ ਸੰਗਤਾਂ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ ਲਾਮਬੰਦ ਹੋ ਰਹੀਆਂ ਨੇ। ਸੋ ਸਿੱਖ ਸੰਗਤਾਂ ਦਾ ਕਹਿਣਾ ਹੈਗਾ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜੋ ਕੁਝ ਵੀ ਚਲਾਇਆ ਜਾ ਰਿਹਾ ਹੈਗਾ, ਉਹ ਉਹਨੂੰ ਇੱਕ ਜਿਹੜੀ ਸਜ਼ਾ ਦਿੱਤੀ ਆ ਸੁਖਬੀਰ ਸਿੰਘ ਬਾਦਲ ਨੂੰ, ਉਹਦੇ ਖਿਲਾਫ ਜਿਹੜਾ ਹੈਗਾ ਵੀ ਉਹਨੂੰ ਉਹ ਕਰਨ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਹੈਗੀ ਆ।
ਹੂੰ
ਸੋ ਲਾਮਬੰਦੀ ਸਿੱਖ ਸੰਗਤਾਂ ਵਿੱਚ ਇਹ ਆ ਰਿਹਾ ਵੀ ਜਿਹੜਾ ਅਕਾਲੀ ਦਲ ਹੈਗਾ ਉਹ ਮੁੜ ਕੇ ਅਕਾਲ ਤਖਤ ਨਾਲ ਟਕਰਾਅ ਵਿੱਚ ਆ ਰਿਹਾ।
ਹੂੰ ਜੀ।
ਸੋ ਵੀ ਉਹ ਸਮਝਦਾ ਹੈਗਾ ਵੀ ਅਕਾਲੀ ਦਲ ਜਾਂ ਅਕਾਲੀ ਲੀਡਰਸ਼ਿਪ ਹਲੇ ਵੀ ਸੁਪਰੀਮ ਆ, ਅਕਾਲ ਤਖਤ ਤੇ ਉਹਦੇ ਜਥੇਦਾਰ ਸਾਤੋਂ ਥੱਲੇ ਨੇ ਜਾਂ ਸੈਕੰਡਰੀ ਨੇ, ਜਾਂ ਸੁਖਬੀਰ ਸਿੰਘ ਬਾਦਲ ਦੀਆਂ ਹਦਾਇਤਾਂ ਤੇ ਅਕਾਲ ਤਖਤ ਨੂੰ ਜਿਹੜਾ ਕੰਮ ਕਰਨਾ ਚਾਹੀਦਾ।
ਹੂੰ
ਸੋ ਉਹ ਟਕਰਾਅ ਦੀ ਸਥਿਤੀ ਵਿੱਚ ਆ ਰਹੇ ਆ, ਜਿਹੜਾ ਅਕਾਲੀ ਦਲ ਲਈ ਕਾਫੀ ਜਿਹੜਾ ਖਤਰਨਾਕ ਹੋਵੇਗਾ।
ਹੂੰ ਤੇ ਇਹ ਕੀ ਬਿਰਤਾਂਤ ਕਿਹੋ ਜਿਹਾ ਸੈੱਟ ਹੋਏਗਾ? ਕਿਉਂਕਿ ਇੱਕ ਬੰਨੇ ਤੇ ਨਿਮਾਣੇ ਸਿੱਖ ਵਜੋਂ ਪੇਸ਼ ਵੀ ਹੋ ਜਾਂਦੇ ਆ, ਸਜ਼ਾ ਵੀ ਲੱਗ ਗਈ, ਸਾਰਾ ਕੁਝ ਕਬੂਲ ਵੀ ਲਿਆ ਕਿ ਕਿੰਨੀਆਂ ਗਲਤੀਆਂ 1995 96 ਤੋਂ ਲੈ ਕੇ ਜਿਹੜੀਆਂ ਅਕਾਲੀ ਦਲ ਨੇ ਕੀਤੀਆਂ ਹੈਗੀਆਂ, ਫਖਰੇ ਕੌਮ ਤੱਕ ਜਿਹੜਾ ਹੈ ਵਾਪਸ ਹੋ ਜਾਂਦਾ। ਇੱਕ ਵੱਡਾ ਕੁਐਸਚਨ ਮਾਰਕ ਪੂਰੇ ਆਪਾਂ ਕਹਿ ਲਈਏ ਕਿ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ 40-50 ਸਾਲ ਦੀ ਰਾਜਨੀਤੀ ਦੇ ਉੱਤੇ ਵੀ ਜਿਹੜਾ ਇਸ ਦੇ ਨਾਲ ਲੱਗ ਜਾਂਦਾ ਹੈਗਾ। ਫਿਰ ਕੀ ਬਿਰਤਾਂਤ ਤੇ ਸਿਰਜਿਆ ਕੀ ਜਾ ਰਿਹਾ ਹੈ? ਕੀ ਸੁਖਬੀਰ ਸਿੰਘ ਬਾਦਲ ਇਹ ਸਾਰਾ ਕੁਝ ਕਰ ਰਹੇ ਨੇ ਜਾਂ ਕੌਣ ਹੋ ਸਕਦਾ ਇਸ ਦੇ ਪਿੱਛੇ?
ਹਾਂਜੀ, ਸੋ ਸਭ ਤੋਂ ਵੱਡਾ ਜਿਹੜਾ ਹੈਗਾ ਨਾ ਜਿਹੜਾ ਫਖਰੇ ਕੌਮ ਵਾਪਸ ਲਿਆ, ਉਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀਆਂ ਹਦਾਇਤਾਂ ਤੇ ਜਿਹੜਾ ਸਾਰੀ ਗੱਲਬਾਤ ਹੋਈ ਆ। ਸੋ ਫਖਰੇ ਕੌਮ ਵਾਪਸ ਲੈਣ ਨਾਲ ਬਾਦਲ ਪਰਿਵਾਰ ਦੀ ਜਿਹੜੀ ਹੈਗੀ ਆ ਇੱਕ ਤਰ੍ਹਾਂ ਨਾਲ ਸਿਧਾਂਤਕ ਪੈਂਠ ਸੀ, ਉਹ ਖਤਮ ਹੋ ਗਈ ਆ।
ਜੀ।
ਉਹ ਉਹਨਾਂ ਦੇ ਜਿਹੜੇ ਹੁਣ ਪੁੱਤ ਪੋਤੇ ਆ ਗਾਂਹ, ਉਹ ਪੀੜ੍ਹੀਆਂ ਤੱਕ ਯਾਦ ਰੱਖਣਗੇ ਵੀ ਅਕਾਲ ਤਖਤ ਨੇ ਸਾਤੋਂ ਜਿਹੜਾ ਸਨਮਾਨ ਆ ਉਹ ਵਾਪਸ ਲੈ ਲਿਆ ਸੀ। ਇਹ ਇੱਕ ਜਲਾਲਤ ਭਰੀ ਕਾਰਵਾਈ ਆ, ਇਹ ਸੰਦੇਸ਼ ਆ ਬਾਦਲ ਪਰਿਵਾਰ ਨੂੰ ਵੀ ਜੇ ਉਹ ਸਮਝਦਾਰ ਹੈਗਾ ਤਾਂ ਰਾਜਨੀਤੀ ਛੱਡ ਕੇ ਘਰੇ ਬੈਠ ਜਾਵੇ, ਹਨਾ। ਸੋ ਇਹ ਜਿਹੜਾ ਵਰਦਾਂਤ ਹੈਗਾ ਹੁਣ ਅਕਾਲੀ ਦਲ ਸਿਰਜਣ ਜਾ ਰਿਹਾ, ਉਹ ਹਲੇ ਵੀ ਉਹ ਜਿਹੜੀ ਸੱਟ ਖਾਧੀ ਹੋਈ ਹੈ, ਉਸ ਸੱਟ ਖਾਧੀ ਚੋਂ ਉਹ ਵਾਰ-ਵਾਰ ਜਿਹੜਾ ਹੈਗਾ ਜਾਂ ਤਾਂ ਉਹਨਾਂ ਨੂੰ ਜਿਹੜੀ ਭਾਰਤ ਸਰਕਾਰ ਆ ਉਹ ਜਾਂ ਜਿਹੜੇ ਉਹਨਾਂ ਦੇ ਮੀਡੀਆ ਐਡਵਾਈਜ਼ਰ ਨੇ ਉਹ ਉਹਨਾਂ ਨੂੰ ਲੱਗ ਰਿਹਾ ਹੈਗਾ ਵੀ ਅਕਾਲੀ ਦਲ ਪੰਥਕ ਘੇਰੇ ਵਿੱਚ ਨਾ ਜਾਵੇ।
ਹੂੰ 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 ਹੂੰ
ਉਹ ਹੁਣ ਸੁਖਬੀਰ ਸਿੰਘ ਬਾਦਲ ਨੂੰ ਵੀ ਮੈਨੂੰ ਲੱਗਦੀ ਉਹਨਾਂ ਨੇ ਜਚਾ ਲਿਆ ਹੋਇਆ।
ਹੂੰ ਜੀ ਜੀ।
ਪ੍ਰਕਾਸ਼ ਸਿੰਘ ਬਾਦਲ ਦਾ ਤੁਸੀਂ ਦੇਖੋ ਵੀ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਕਰਨ ਦਾ ਅਰਥ ਹੀ ਇਹ ਸੀ ਵੀ ਪੰਥ ਕਦੇ ਵੀ ਉਹਨਾਂ ਦਾ ਗਲਾਮਾ ਫੜ ਸਕਦਾ।
ਹੂੰ ਹੂੰ ਜੀ।
ਉਹਨੂੰ ਐ ਸੀਗਾ ਵੀ ਉਨੀ ਕੁ ਸੇਫਟੀ ਰੱਖੋ ਵੀ ਜੇ ਪੰਥ ਦੇ 20-25 MLA ਟੁੱਟ ਵੀ ਗਏ ਤਾਂ ਭਾਰਤੀ ਜਨਤਾ ਪਾਰਟੀ ਦੇ MLA ਨਾਲ ਆਪਣੀ ਸਰਕਾਰ ਚਲਾਈ ਜਾ ਸਕਦੀ ਹੈਗੀ ਹੈ।
ਹੂੰ
ਸੋ ਸੁਖਬੀਰ ਸਿੰਘ ਬਾਦਲ ਨੂੰ ਵੀ ਉਹਨਾਂ ਨੇ ਇਸ ਗੱਲ ਨੂੰ ਮਨਾ ਲਿਆ ਹੋਇਆ ਵੀ ਜੇ ਤੂੰ ਪੰਥ ਦੇ ਘੇਰੇ ਵਿੱਚ ਰਿਹਾ ਤਾਂ ਪੰਥ ਦੇ ਵਿੱਚ ਤੇਰੇ ਬਰਾਬਰ ਲੀਡਰਸ਼ਿਪ ਖੜੀ ਹੋ ਜਾਏਗੀ।
ਹੂੰ
ਜੇ ਤੂੰ ਆਪਣੀ ਲੀਡਰਸ਼ਿਪ ਅਨਆਥੋਰਾਈਜ਼ਡ ਵੀ ਐਨ ਆਪਣੀ ਸਪਸ਼ਟ ਆਪਣੀ ਉਹ ਲੀਡਰਸ਼ਿਪ ਕਰਨੀ ਆ ਤਾਂ ਤੈਨੂੰ ਪੰਥ ਦੇ ਘੇਰੇ ਚੋਂ ਬਾਹਰ ਆਉਣਾ ਪੈਣਾ ਔਰ ਭਾਰਤੀ ਨੈਸ਼ਨਲਿਜ਼ਮ ਜਾਂ ਇੰਡੀਅਨ ਟੈਕਨੀਕਲ ਜਿਹੜਾ ਪਾਰਟੀਆਂ ਦਾ ਸਿਸਟਮ ਆ ਉਹਦੇ ਵਾਲੀ ਜਿਹੜੀ ਅਥਾਰਟੇਰੀਅਨਿਜ਼ਮ ਆ, ਤਾਨਾਸ਼ਾਹੀ ਆ, ਉਹ ਕਰਨੀ ਪਊਗੀ।
ਹੂੰ ਹੂੰ ਉਹਦੇ 'ਚ ਹੀ ਚੱਲਣਾ ਪੈਣਾ। ਹੂੰ
ਪੰਥ ਤੈਨੂੰ ਤਾਨਾਸ਼ਾਹੀ ਨਹੀਂ ਕਰਨ ਦੇਵੇਗਾ। ਇਹ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਦੱਸ ਲਿਆ ਹੋਇਆ।
ਜੀ ਬਿਲਕੁਲ ਜੀ। ਇੱਕ ਆਪਾਂ ਕਹੀਏ ਕਿ 2 ਤਰੀਕ ਤੋਂ ਬਾਅਦ ਕਿਤੇ ਲੱਗ ਰਿਹਾ ਸੀ ਕਿ ਸ਼ਾਇਦ ਅਕਾਲੀ ਦਲ ਜਿਹੜਾ ਹੈ ਪੁਨਰ ਸੁਰਜੀਤੀ ਦੇ ਵੱਲ ਜਾਏਗਾ, ਪਰ ਇਸ ਤਰ੍ਹਾਂ ਦਾ ਜਿਹੜਾ ਹੋਇਆ ਨਹੀਂ ਹੈਗਾ। ਜਿਹੜੇ ਧਾਰਮਿਕ ਫੈਸਲੇ ਜਿਹੜੇ ਕੁਝ ਸਨ, ਜਿਹੜੇ ਜੱਚਦੇ ਸਨ, ਉਹ ਤੇ ਮੰਨ ਲਏ ਗਏ, ਪਰ ਬਾਕੀਆਂ ਦੇ ਉੱਤੇ ਜਿਹੜੀ ਜਿਸ ਤਰੀਕੇ ਦੇ ਨਾਲ ਹੁਣ ਦੇਖਦੇ ਹਾਂ ਕੀ ਕੁਝ ਆਉਣ ਵਾਲੇ 2-3 ਦਿਨਾਂ ਦੇ ਵਿੱਚ ਹੋਣਾ ਹੈ, ਕਿਉਂਕਿ ਜਿਹੜੀ 20 ਦਿਨਾਂ ਦੀ ਜਿਹੜੀ ਮੋਹਲਤ ਹੈਗੀ ਆ ਉਹ ਵੀ ਜਿਹੜੀ ਹੈ ਖਤਮ ਹੋਣ ਵਾਲੀ ਹੈਗੀ ਆ। ਕੀ ਅਸਤੀਫੇ ਹੁੰਦੇ ਨੇ ਜਾਂ ਕੋਈ ਐਕਸਟੈਂਸ਼ਨ ਲੈ ਲਈ ਜਾਂਦੀ ਹੈ ਜਾਂ ਕੁਝ ਨਵਾਂ ਪੈਂਤੜਾ ਜਿਹੜਾ ਹੈ ਇਖਤਿਆਰ ਕੀਤਾ ਜਾਂਦਾ ਹੈਗਾ।